ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਛੋਟੇ ਭਾਅ ਦੀਆਂ ਤੁਹਾਨੂੰ ਵਹਿੜਾਂ ਵਿਖਾਉਣੀਆਂ। ਵੀਡੀਓ ਜਦੋਂ ਸ਼ੂਟ ਕੀਤੀ ਉਦੋਂ ਇੱਕ ਵਹਿੜ ਤਾਜੀ ਸੂਈ ਸੀ ਤੇ ਆਹ ਜਰਸੀ ਗੱਭਣ ਸੀ, ਪਰ ਜਦੋਂ ਵੀਡੀਓ ਬਣਾ ਕੇ ਹਟੇ ਆ ਜਿਹੜੀ 2 ਨੰਬਰ ਤੇ ਜਰਸੀ ਗੱਭਣ ਆ, ਇਹ ਵੀ ਸੂਣ ਲੱਗ ਪਈ ਤੇ ਫੇਰ ਆਹ ਵਿੱਚ ਵੀਡੀਓ ਨਾਲ ਵਿੱਚ ਐਡ ਕਰਤੀ ਆ, ਕਿਉਂਕਿ ਹੁਣ ਦੋਵੇਂ ਸੂਈਆਂ ਸਵਾਈਆਂ। ਜਿਹਦੇ ਵਹਿੜ ਜਿਹੜੀ ਵੀ ਪਸੰਦ ਆਊ ਅਗਲਾ ਬਾਈ ਨਾਲ ਸੌਦਾ ਕਰ ਲੇ। ਆ ਜਿਹੜੀ ਜਰਸੀ ਗੱਭਣ ਸੀ ਇਹ ਵੀ ਸੂਪੀ ਆ, ਇਹਦੀ ਨਾਲ ਵਿੱਚ ਵੀਡੀਓ ਮੈਂ ਲਾਤੀ ਆ। ਇਦੂ ਗਾਂਹ ਇਨਫੋਰਮੇਸ਼ਨ ਤੁਹਾਨੂੰ ਸਾਰੀ ਮਿਲ ਜਾਣੀ ਆ। ਆ ਇੱਥੇ ਇਹ ਗੱਭਣ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਫੋਨ ਲਾ ਲਿਓ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਦੋ ਜਾਨਵਰ?
ਦੋ ਜਾਨਵਰ ਆ, ਹਾਂ ਬਾਈ। ਇਹ ਬਾਈ ਸੁਬਾਹ ਹੀ ਸੂਈ ਆ, 5 ਕਿਲੋ ਦੁੱਧ ਸੂਈ ਹੋਊਗੀ। ਤੇ ਜੇਰ ਪੈ ਗਈ ਨੂੰ ਹੋ ਗਏ 20 ਕੁ ਮਿੰਟ ਹੋ ਗਏ ਹੋਣਗੇ ਇਹਦੇ।
ਸਹੀ ਆ।
ਮਗਰ ਇਹਦੇ ਵੱਛਾ ਤੇ ਤਕਰੀਬਨ ਮੰਨ ਲਾ ਵੀ ਸੂਣ ਤੋਂ ਘੰਟਾ ਕੁ ਬਾਅਦ ਆਪਾਂ ਵੱਛੇ ਨੂੰ ਥੋੜ੍ਹਾ ਜਿਹਾ ਪਿਆ ਕੇ ਥਣ ਚੈੱਕ ਕੀਤੇ ਆ ਇਹਦੇ।
5-7 ਕਿਲੋ ਨਹੀਂ ਚੋਇਆ?
ਨਹੀਂ ਬਾਈ, ਆਪਾਂ ਤਾਂ 2 ਕਿਲੋ ਵੀ ਨਹੀਂ ਚੋਇਆ। ਨਹੀਂ, ਸਿੱਧੀ ਗੱਲ ਹੈ, ਮੈਂ ਝੂਠ ਮਾਰੀ ਜਾਣਾ ਵੀ ਕਈਆਂ ਮੈਂ ਇੰਨਾ ਚੋਲਿਆ, ਕੋਈ ਪਤਾ ਨਹੀਂ।
ਸਹੀ ਆ।
ਹਾਂ, ਥਣ ਚੈੱਕ ਕੀਤੇ ਆ, ਵੱਛੇ ਨੂੰ ਚੰਗਾਇਆ ਵੀ ਇਹਨਾਂ ਨਾਲ।
ਚਵਾਈ ਓਕੇ ਆ?
ਹਾਂ, ਚਵਾਈ ਓਕੇ ਵੀ ਇਹਨਾਂ ਨਾਲ ਜੇਰ ਜੂਰ ਸੌਖੀ ਪੈ ਜਾਂਦੀ ਆ।
ਸਹੀ ਆ। ਕਿੰਨਾ ਕੁ ਦੁੱਧ ਦੇ ਦੂ?
ਬਾਈ ਦੁੱਧ ਦਾ ਝੂਠ ਦਾ ਕੰਮ ਹੀ ਆ, ਮਾਲਕਾਂ ਨੇ ਸਹੀ 20 ਕਿਲੋ ਦਿੱਤਾ ਤੇ ਆਪਾਂ 18 ਕਿਲੋ ਮੰਨ ਕੇ ਲਈ ਆ।
ਸਹੀ ਆ।
17 18 ਕਿਲੋ ਮੰਨ ਕੇ ਕੋਈ ਲੈ ਲੈ।
ਦੋਸਤੋ, ਇਹ ਹੁੰਦੀ ਆ ਨਰਮ ਬੰਦੇ ਵਾਲੀ ਗੱਲ। ਮੈਂ ਅੱਗੇ ਵੀ ਜਿੰਨੀਆਂ ਵੀ ਵੀਡੀਓ ਇਸ ਘਰੋਂ ਬਣਾਈਆਂ, ਹਰੇਕ ਵੀਡੀਓ 'ਚ ਕਹਿੰਦਾ ਨਾ ਕਿ ਨਰਮ ਮੁੰਡਾ, ਵਪਾਰ ਦਾ ਕੰਮ ਜ਼ਰੂਰ ਕਰਦਾ ਪਰ ਝੂਠ ਜ਼ਬਾਨ ਨਹੀਂ ਲੋਕਾਂ ਵਾਂਗੂ ਮਾਰਦਾ। ਕਈ ਬਹੁਤ ਮਾਰਦੇ ਆ। ਗਾਂ ਹਜੇ 10 ਮਿੰਟ ਹੋਏ ਹੁੰਦੇ ਆ ਸੂਈ ਨੂੰ, ਮਰੀ ਜੀ ਗਾਂ ਹੁੰਦੀ ਆ, ਬਾਈ 7 ਕਿਲੋ ਬੌਲਾ ਚੋਲਿਆ, ਚੋਇਆ ਹੁੰਦਾ ਨਹੀਂਗਾ, ਉਹੀ ਕਹਿ ਦੇਣਾ। ਪਰ ਬਾਈ ਕਹਿੰਦਾ ਆਪਾਂ ਨਹੀਂ ਝੂਠ ਮਾਰਦੇ। ਵੀਡੀਓ ਬਣਾਉਣੀ ਕਰਕੇ ਇੱਕ ਜੇਰ ਸੌਖੀ ਪੈ ਜੇ, ਬੱਚੇ ਨੂੰ ਬੌਲਾ ਪਿਆ ਤਾਂ ਬੱਚਾ ਕੋਈ ਅੱਧਾ ਕਿਲੋ ਚੁੰਘ ਗਿਆ ਜਾਂ ਕਿਲੋ ਚੁੰਘ ਗਿਆ, ਜਿੰਨਾ ਵੀ ਚੁੰਘ ਗਿਆ ਬੱਚੇ ਨੂੰ ਚੰਗਾਇਆ ਤੇ ਧਾਰਾਂ ਮਾਰੀਆਂ ਕਿ ਵੀਡੀਓ ਬਣਾਉਣੀ ਕਰਕੇ ਦੱਸਿਆ ਜਾਊਗਾ ਕਿ ਚਵਾਈ ਕਿਵੇਂ ਆ। ਚਵਾਈ ਦੀ ਓਕੇ ਆ। ਜਿਹਤੋਂ ਲਈ ਅਗਲੇ ਕਹਿੰਦੇ ਅਸੀਂ 20 ਚੋਇਆ, ਬਾਈ ਕਹਿੰਦਾ 18 ਮੰਨ ਕੇ ਅਸੀਂ ਲਈ ਆ, 18 ਮੰਨ ਕੇ ਕੋਈ ਵੀ ਲੈ ਲੇ।
ਚਵਾਈ ਦਾ ਬਾਈ ਆਪਾਂ ਚੈੱਕ ਕਰਾ ਦਿੰਦੇ ਆ।
ਆਹ ਵੇਖੋ ਚਵਾਈ ਪੂਰੀ ਮੋਟੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਜਮਾ ਓਕੇ ਆ। ਮੋਟੇ ਮੋਟੇ ਥਣ, ਥਣਾਂ ਦੀ ਸਾਫ ਸੁਥਰੀ, ਟੁੱਲੂ ਪੰਪ ਵਾਲੀ ਚਵਾਈ ਆ। ਤੁਸੀਂ ਆ ਕੇ ਚੋ ਹੀ ਲੈਣੀ ਆ। ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਕਿ ਸੂਏ ਸਵਾਏ ਪਸ਼ੂ ਨੂੰ ਭਰਾਵੋ ਥੋੜੀ ਜਿਹੀ ਤਰਜੀਹ ਦਿਆ ਕਰੋ। ਜਿਹਨੂੰ ਪਸ਼ੂਆਂ ਬਾਰੇ ਪ੍ਰੋਪਰ ਨੌਲੇਜ ਆ, ਉਹਦਾ ਭਾਵੇਂ ਗੱਭਣ ਲੈ ਲੇ, ਭਾਵੇਂ ਕੱਚਾ ਪਸ਼ੂ ਲੈ ਲੇ, ਭਾਵੇਂ ਤਿਆਰ ਪਸ਼ੂ ਲੈ ਲੇ, ਜਿਹਨੂੰ ਨੌਲੇਜ ਉਹਦਾ ਤਾਂ ਕੋਈ ਚੱਕਰ ਹੀ ਨਹੀਂ। ਤੇ ਕਈ ਮੈਨੂੰ ਫੋਨ ਲਾਉਂਦੇ ਹੁੰਦੇ ਆ, ਬਾਈ ਯਾਰ ਹਿੰਮਤ ਬਾਈ ਸਾਨੂੰ ਬਾਹਲਾ ਪਸ਼ੂ ਬਾਰੇ ਪਤਾ ਨਹੀਂ, ਜੇ ਬਾਈ ਬਣਾ ਤੂੰ ਗਾਂ ਲੈ ਦੇ। ਤੇ ਤੁਹਾਨੂੰ ਪਤਾ ਹੀ ਆਪਾਂ ਨਾ ਤਾਂ ਕਿਸੇ ਨੂੰ ਗਾਂ ਦਵਾਈ ਆ ਨਾ ਦਵਾਉਣੀ ਆ।
ਕਿਉਂਕਿ ਪਤਾ ਨਹੀਂ ਹੁੰਦਾ ਗਾਂ ਵਾਲਾ ਝੂਠ ਮਾਰ ਜੇ, ਗਾਂ 19 21 ਨਿਕਲ ਜੇ। ਪਰ ਆਹ ਜੋ ਕੁਛ ਆ ਤੁਹਾਡੇ ਸਾਹਮਣੇ ਆ, ਤੁਸੀਂ ਚੋ ਕੇ ਵੇਖ ਲਓ 2 ਟਾਈਮ 4 ਟਾਈਮ। ਗੱਭਣ ਪਸ਼ੂ ਦਾ ਤਾਂ ਵਹਿਮ ਹੁੰਦਾ, ਅਗਲਾ 20 ਕਿਲੋ 25 ਕਿਲੋ ਕਹਿ ਦਿੰਦਾ, ਇਹ ਤਾਂ ਸੂਈ ਸਵਾਈ ਅਗਲਾ ਚੋ ਕੇ ਲੈ ਜੇ। ਤੇ ਐਡੀ ਵੈੜ 20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਜੇਰ ਕੰਪਲੀਟ ਹੈ, ਸੀਲ ਫੁੱਲ ਹੈ, ਤਾਜੀ ਸੂਈ ਹੈ, ਨਿੱਕਾ ਜਿਹਾ ਮੁੱਲ।
ਨਿੱਕਾ ਮੁੱਲ ਤਾਂ ਬਈ ਇਹਦਾ 70 75 ਕਹਿਣਾ ਕਰ ਲੱਗਿਆ, ਆਪਾਂ 65,000 ਚੋਂ ਮਾਣ ਤਾਨ ਕਰ ਦਾਂਗੇ ਇਹਦਾ। ਬਾਕੀ ਹਾਂ, ਆਪਾਂ ਨਹੀਂ ਕਹਿੰਦੇ ਵੀ ਸਾਥੋਂ ਆਨਲਾਈਨ ਮੰਗਾਓ, ਆਪਣੇ ਘਰੇ ਆਓ, ਤਸੱਲੀ ਕਰੋ, ਫੇਰ ਲੈ ਕੇ ਜਾਓ, ਕਿਉਂਕਿ ਪੈਸੇ ਬਈ ਬਹੁਤ ਔਖੇ ਬਣਦੇ ਆ।
ਹਾਂ ਸਹੀ ਹੈ।
ਜਿਹੜਾ ਮਾਲਾ ਥੋੜ੍ਹਾ ਜਿਹਾ ਸਰਦਾ, ਵਾਹਿਗੁਰੂ ਦੀ ਕਿਰਪਾ ਜਿਹਦੇ ਕੋਲ ਹੈਗੇ ਉਹਦਾ ਸੌਖਾ।
ਹਾਂ
ਜਿਹੜਾ ਆਪਣੇ ਵਰਗੇ ਨੇ ਇੱਕ ਦੋ ਲੈਣੀ ਆ ਬਈ, ਇੱਕ ਦੀ ਜੀ ਕੰਮ ਹੋ ਜਾ, ਮੁੜ ਕੇ ਰੁੱਲ ਜਾਂਦਾ ਬੰਦਾ, ਹਨਾ।
ਹਾਂ, ਇਹ ਤਾਂ ਗੱਲ ਹੈ ਜੀ।
ਆਪਦਾ ਆਪ ਘਰੇ ਆਓ, ਤਸੱਲੀ ਕਰੋ, ਦੋ ਡੰਗ ਚੋ ਕੇ ਭਾਵੇਂ ਫੇਰ ਲੈ ਕੇ ਜਾਓ।
ਸਹੀ ਹੈ ਦੋਸਤੋ, ਇਹ ਹੁੰਦੀਆਂ ਨਰਮ ਬੰਦਿਆਂ ਵਾਲੀਆਂ ਗੱਲਾਂ। ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ ਆਨਲਾਈਨ ਮੰਗਾਓ, ਘਰੇ ਬੈਠੇ ਪੈਸੇ ਪਾ ਦਿਓ ਤੇ ਕਹਿ ਦਿਓ ਗੱਡੀ ਤੇ ਭੇਜ ਦੇ ਬੈੜ। ਉਹ ਕੰਮ ਬਾਈ ਕਹਿੰਦਾ ਆਪਾਂ ਨਹੀਂ ਕਰਦੇ, ਕਿਉਂਕਿ ਬਾਈ ਕਹਿੰਦਾ ਆਪਾਂ ਵੀ ਨਰਮ ਹੈ, ਇੱਕ ਅੱਧਾ ਪਸ਼ੂ ਲਿਆ ਕੇ ਵੇਚਣਾ ਹੁੰਦਾ, ਵੱਧ ਤੋਂ ਵੱਧ ਦੋ ਲਈਦੇ ਆ। ਤੇ ਕਹਿੰਦਾ ਮੇਰੇ ਵਰਗਾ ਕੋਈ ਹੋਰ ਕਿਸੇ ਨੇ ਇੱਕ ਪਸ਼ੂ ਮਸਾਂ ਲੈਣਾ ਹੋਵੇ, ਓਨੇ ਕੁ ਪੈਸੇ ਹੋਣ ਤੇ ਉਹ ਘਰੇ ਬੈਠਾ ਮੰਗਾ ਲੇ, ਤੇ ਉਧਰੋਂ ਨੂੰ ਵਪਾਰੀ ਉਹ ਜਿਹਾ ਟੱਕਰ ਜੇ 19 21 ਵਾਲਾ ਤੇ ਠੱਗੀ ਵੱਜੇ ਤੇ ਅਗਲਾ ਉਹੀ ਲੋਟ ਨਹੀਂ ਆਉਂਦਾ, 50-60 ਹਜ਼ਾਰ ਦੇ ਥੱਲੇ ਆ ਜਾਂਦਾ। ਤੇ ਪਰ ਬਾਈ ਕਹਿੰਦਾ ਆਪਾਂ ਇਹ ਕੰਮ ਨਹੀਂ ਕਰਦੇ, ਆਪਣੇ ਘਰੇ ਆਓ, ਚੋ ਕੇ ਲਓ, ਤਸੱਲੀ ਕਰਕੇ ਲਓ। ਜਿਹੜਾ ਨਰਮ ਬੰਦਾ ਹੁੰਦਾ, ਝੂਠ ਤਬਾਨ ਨਹੀਂ ਮਾਰਦਾ, ਉਹੀ ਇਹ ਗੱਲਾਂ ਕਹਿੰਦਾ ਹੁੰਦਾ ਕਿ ਚੋ ਕੇ ਲਓ, ਤਸੱਲੀ ਕਰਕੇ ਲਓ। ਜਮਾਂ ਜਾਇਜ਼ ਭਾ 65,000 ਦੀ ਦੇ ਦੇਣੀ ਆ, ਛੋਟ ਛੱਪਾ ਮਾਨਤਾਨ ਹੋ ਜੂ, 20 ਕਿਲੋ ਖੁੱਲਾ ਦੁੱਧ ਪਿਆ ਜੂ, ਫੁੱਲ ਵੱਡੀ ਵੈੜ ਆ। 2 ਨੰਬਰ ਤੇ ਆ ਬਾਈ, ਜੇਰ ਪੈ ਗਈ ਆ।
ਇਹ ਜੇਰ ਤਾਂ ਬਹੁਤ ਸੀਗੀ, ਅੱਧੀ ਕੁੱਤਾ ਲੈ ਗਿਆ ਖਿੱਚ ਕੇ, ਅੱਧੀ ਕੁ ਛਡਾ ਲਈ, ਉਹ ਘੜੀ ਸੀ ਵੱਜੀ ਪਈ ਆ ਹਜੇ, ਉਹ ਵੀ ਜ਼ਿਆਦਾ ਹੀ ਪਏ।
ਅੱਛਾ ਹਾਂ ਦੋਸਤੋ, ਕੁੱਤਾ ਲੈ ਗਿਆ ਬਾਈ ਕਹਿੰਦਾ ਖਿੱਚ ਕੇ, ਅੱਧੀ ਕੁ ਤਾਂ ਵੱਜ ਗਈ।
ਜੇਰ ਜੇ ਆਏ ਨਾ ਵੀ ਕਹਦੇ ਵੀ ਖਣੀ ਵੀ ਪਈ ਨਹੀਂ ਹੋਣੀ ਤਾਂ ਕਹੀ ਜਾਂਦਾ, ਅਗਲੇ ਦੇ ਘਰੇ ਆ ਕੇ ਗਾਂ ਜੇਰ ਸੈੱਟ ਜੇ, ਅਗਲਾ ਆਪ ਨੂੰ ਫੋਨ ਵੀ ਨਾ ਲਾਵੇ, ਆਪਣੇ ਘਰੇ ਗਾਂ ਬੰਨ ਗਏ।
ਹੂੰ ਹੂੰ ਲਓ ਜੀ, ਬਾਈ ਕਹਿੰਦਾ ਤੁਹਾਡੇ ਘਰੇ ਜੇਰ ਦਾ ਲੜ ਵੀ ਸੱਟ ਜੇ, ਅਗਲਾ ਫੋਨ ਨਾ ਲਾਵੇ, ਘਰੇ ਗਾਂ ਬੰਨ ਜੇ ਤੇ ਆਪਦੇ ਪੈਸੇ ਲੈ ਜੇ।
ਜੇਰ ਦੀ ਇੰਨੀ ਗਾਰੰਟੀ ਆ।
ਆ ਜਾ ਬਾਈ।
ਇਹ ਬਈ ਦੂਜਾ ਸੂਆ ਸੂੰਦੀ ਆ, ਤਕਰੀਬਨ ਤਿਆਰ ਹੀ ਆ, ਬਸ ਡੰਗ ਝੜਨੇ ਦਾ ਕੰਮ ਹੀ ਆ
ਕਿੰਨਾ ਕੁ ਦੁੱਧ ਦੇ ਦੂ?
ਬਈ। 16-17 ਕਿਲੋ ਮੰਨ ਕੇ ਲਈ ਆ, ਇੰਨਾ ਕੁ ਦੇ ਗਈ ਆ ਨਾ।
ਸਹੀ ਹੈ,
ਬਾਕੀ ਠੰਡੀ ਸੀ ਇਹ ਵੀ ਬਹੁਤ ਆ, ਐਂ ਭਾਵੇਂ ਗੱਭਣ ਜੇ ਮਰਜੀ ਬੈਠੀ ਆ।
ਸੀਲ ਸਾਊ ਪੂਰੀ ਆ। ਸਹੀ ਹੈ। ਇੱਕ ਨੰਬਰ ਦੀ ਜੇਰ ਦੀ ਗਾਰੰਟੀ ਆ, ਕੋਈ ਜੇਰ ਜੀ ਨਾ ਮੰਨੇ ਜਾਲਾ, ਇਹ ਤਾਂ ਆਮ ਹੀ ਜਦੋਂ ਪਸ਼ੂ ਸੂ ਪੈਂਦਾ, ਸੂਣ ਤੋਂ ਬਾਅਦ ਜਾਲਾ ਸਾਫ ਮਾਰ ਜਾਂਦਾ ਹੁੰਦਾ। ਜੇਰ ਦੀ ਤਾਂ ਬਾਈ ਕਹਿੰਦਾ ਇੱਕ ਨੰਬਰ ਦੀ ਇੰਨੀ ਗਾਰੰਟੀ ਆ, ਤੁਹਾਡੇ ਘਰੇ ਲੜ ਵੀ ਜੇਰ ਦਾ ਸੱਟ ਜੇ ਤੇ ਬਾਈ ਕਹਿੰਦਾ ਅਗਲਾ ਗਾਂ ਘਰੇ ਬੰਨ ਜੇ ਤੇ ਆਪਦੇ ਪੈਸੇ ਲੈ ਜੇ, ਫੋਨ ਵੀ ਭਾਵੇਂ ਨਾ ਲਾਵੇ। ਆਹ ਵੱਡੇ ਕੱਦ ਵਾਲੀ ਜਰਸੀ, ਕਹਿਣ ਨੂੰ ਤਾਂ ਬਾਈ ਕਹਿੰਦਾ ਵੱਧ ਜਿੰਨਾ ਮਰਜ਼ੀ ਕਹਿ ਦਈਏ, ਤੁਸੀਂ 16 17 ਮੰਨ ਕੇ ਸੌਦਾ ਕਰ ਲਿਓ,
ਬਾਕੀ ਠੰਡੀ ਸੀਲ ਬਹੁਤ ਆ ਬਈ, ਜਿਵੇਂ ਮਰਜੀ ਭਾਵੇਂ ਐਂ ਜਿੱਥੇ ਮਰਜੀ ਬਹਿ ਜਾ।
ਖੁੱਲਾ ਪਿਆ ਜੂ, ਸੀਲ ਸਾਊ ਪੂਰੀ ਹੈ, ਜਿੱਥੇ ਮਰਜ਼ੀ ਖੜਾ ਕੇ ਚੁਆਈ ਕਰ ਲਿਓ।
ਇਹ ਤਿਆਰ ਹੀ ਆ। ਬਾਈ ਕਹਿੰਦਾ ਹੋ ਸਕਦਾ ਆਥਣ ਨੂੰ ਸੂ ਪਏ, ਹੋ ਸਕਦਾ ਕੱਲ ਨੂੰ ਸੂ ਪਏ। ਜਮਾ ਤਿਆਰ ਵੈੜ, ਜਰਸੀ ਬਰੀਡ, ਕੱਦ ਵੱਡਾ। ਬਾਕੀ ਤੁਸੀਂ ਵੇਖ ਹੀ ਰਹੇ ਆ, ਕੋਈ ਨਿੱਕੀ ਜਿਹੀ ਨਹੀਂ, ਗੋਡੇ ਕਿ ਜਿੱਡੀ ਹਿਮਾਚਲ ਵਾਲੀ ਜਰਸੀ ਨਹੀਂ, ਵੱਡੇ ਕੱਦ ਵਾਲੀ ਜਰਸੀ ਆ। ਰਾਜੀ ਰੂਜੀ ਬਹੁਤ ਆ।
ਹਿਮਾਚਲ ਵਾਲੀਆਂ ਦਾ ਦੋ ਬਣ ਜਾਣੀਆਂ, ਜਿਹੜਾ ਮਰਜ਼ੀ ਬੰਦਾ ਖੜਾ ਲੈਣਾ।
ਹਾਂ, ਹਿਮਾਚਲ ਵਾਲੀਆਂ ਦਾ ਬਾਈ ਕਹਿੰਦਾ ਦੋ ਬਣ ਜਾਣੀਆਂ। ਹੈਗੀ ਵੱਡੀ ਆ, ਤੁਹਾਡੇ ਸਾਹਮਣੇ ਹੀ ਆ। ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ।
ਬਾਕੀ ਨਾ ਆ ਵੈੜ ਤੋਂ ਬੈਠੀ ਉੱਠੀ ਆ, ਭਲਕ ਲੈਂਦੀ ਆ, ਤੇ ਕੋਈ ਬੰਦਾ ਪਾਸਾ ਨਾ ਮੰਨ ਲਵੇ।
ਹਾਂ ਠੀਕ ਹੈ, ਇੱਕ ਸਾਈਡ ਹਲਕੀ ਜੀ ਭਾਲੇ ਤਾਂ ਆਮ ਹੀ ਪਸ਼ੂ ਮਾੜੀ ਮੋਟ ਕਰ ਜਾਂਦਾ।
ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ, ਪਾਸੇ ਪੂਸੇ ਦੀ ਆਪਣੀ ਗਾਰੰਟੀ।
ਕਿੰਨੇ ਦੀ?
ਇਹ ਵੀ ਬਈ 65 ਚ ਮਾਨਤਾਨ ਕਰ ਦਿਆਂਗੇ।
ਲਓ ਜੀ, ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਜੋੜਾ 65 65 ਹਜ਼ਾਰ ਦਾ, ਛੋੜ ਛੱਪਾ ਹੋ ਜਾਊਗਾ। ਵੈੜ ਫੁੱਲ ਵੱਡੀ ਜਰਸੀ ਹੈ, ਬਾਕੀ ਤੁਸੀਂ ਵੇਖ ਹੀ ਰਹੇ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 75 80 ਮੁੱਲ ਕਰਨਾ ਸੀ। ਜਮਾਂ ਜਾਇਜ਼ ਭਾ, ਬਿਲਕੁਲ ਛੋਟੇ ਛੋਟੇ ਭਾਅ ਦੀਆਂ ਦੋ ਸੋਹਣੀਆਂ ਵੈੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।